ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ। ਸੋ ਅੱਜ ਅਸੀਂ ਇੱਕ ਗੁਰਸਿੱਖ ਤੋਂ ਜਿਹੜਾ ਜੋੜਾ ਵਾ, ਬਰਗਰ ਤੇ ਜਾਂ ਵੱਖ-ਵੱਖ ਚੀਜ਼ਾਂ ਜਿਹੜੀਆਂ ਬਣਾ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕ- ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਨੇਪਾਲੀ ਜਾਂ ਬਿਹਾਰੀਆਂ ਦੇ ਕੋਲੋਂ ਤੁਸੀਂ ਅਕਸਰ ਹੀ ਜਿਹੜੀਆਂ ਇਦਾਂ ਦੀਆਂ ਚੀਜ਼ਾਂ ਖਾਧੀਆਂ ਨੇ, ਉਹਨਾਂ ਦੇ ਜਿਹੜੇ ਸਾਈਡ ਇਫੈਕਟ ਵੀ ਜਿਹੜੇ ਨੇ ਕਾਫੀ ਜਿਹੜੇ ਮਾਰਕੀਟ ਦੇ ਵਿੱਚ ਦੇਖਣ ਨੂੰ ਮਿਲਦੇ ਨੇ। ਤਾਂ ਉਹ ਇਦਾਂ ਦੀਆਂ ਚੀਜ਼ਾਂ ਖਾ ਕੇ ਵੱਖ-ਵੱਖ ਤਰ੍ਹਾਂ ਦੇ ਬੱਚੇ ਵੀ ਜਿਹੜੇ ਬਿਮਾਰ ਅਕਸਰ ਹੋ ਜਾਂਦੇ। ਸੋ ਇਹ ਇਸ ਟਾਈਮ ਜਿਹੜਾ ਬਿਲਕੁਲ ਸਾਫ਼ ਸੁਥਰੀ ਜਿਹੜੀਆਂ ਚੀਜ਼ਾਂ ਬਣਾ ਰਿਹਾ ਲਵਪ੍ਰੀਤ ਸਿੰਘ ਜੋ- ਜੋੜਾ, ਉਸ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਇਹ ਕਿਵੇਂ ਮਨ ਦੇ ਵਿੱਚ ਆਇਆ ਵੀ ਜਿਹੜਾ ਇਹ ਸਾਰਾ ਮਤਲਬ ਸਿੱਖਿਆ ਜਾਂ ਪਹਿਲਾਂ ਇੱਧਰ ਹੀ ਸੌ ਬਣਾਉਣਾ ਸੀ?
ਨਹੀਂ, ਪਹਿਲਾਂ ਵੀਰ ਜੀ ਸਿੱਖਿਆ ਜੇ ਕੰਮ ਥੋੜਾ ਚਿਰ, ਆਪਾਂ ਚੰਡੀਗੜ੍ਹ ਜੀਰਕਪੁਰ ਤੋਂ ਕੰਮ ਸਿੱਖਿਆ ਜੇ। ਉਸ ਤੋਂ ਹਾਂਜੀ, ਉੱਥੇ ਰੈਸਟੋਰੈਂਟ ਦਾ ਨਿਊ ਯਾਰਕ ਪੀਜ਼ਾ ਦੇ ਨਾਮ ਤੋਂ ਉੱਥੇ ਆਪਾਂ ਥੋੜਾ ਸਮਾਂ ਲਾਇਆ, ਫਿਰ ਆਪਾਂ ਸਿੱਖਿਆ, ਫਿਰ ਆਪਾਂ ਇੱਥੇ ਖੋਲ੍ਹਿਆ।
ਚੰਡੀਗੜ੍ਹ ਤੋਂ ਰੈਸਟੋਰੈਂਟ ਹੀ ਜਾਂ ਕਿੰਨਾ ਚਿਰ ਉੱਥੇ ਲਾ
ਉੱਥੇ ਆਪਾਂ ਮੈਕਸਿਮਮ ਛੇ ਕੁ ਮਹੀਨੇ ਲਾਏ। ਹਾਂਜੀ।
ਉਹ ਕੋਈ ਸਰਟੀਫਿਕੇਟ ਦਿੰਦੇ ਜਾਂ ਵਿਦਆਊਟ ਹੀ ਬੰਦੇ ਰੱਖਦੇ?
ਨਹੀਂ ਨਹੀਂ, ਉਹ ਇਦਾਂ ਹੀ ਵਿਦਆਊਟ ਹੀ ਆਪਣਾ ਸਰਟੀਫਿਕੇਟ ਕੋਈ ਨਹੀਂ ਮਿਲਿਆ। ਬਸ ਇਹ ਵੀ ਉੱਥੇ ਕੰਮ ਸਿੱਖਣ ਨੂੰ ਮਤਲਬ ਵਧੀਆ ਇੱਥੇ ਵੀ ਆਪਣਾ ਕੰਮ। ਉੱਥੇ ਸਾਰੇ ਗੁਰਸਿੱਖ ਭਰਾ ਹੀ, ਉਹਨਾਂ ਦਾ ਹੀ ਆਪਣਾ ਰੈਸਟੋਰੈਂਟ।
ਇੱਥੇ ਹੁਣ ਮਤਲਬ ਜਿਹੜਾ ਸੈਟਅਪ ਲਾ ਕਿੰਨਾ ਚਿਰ ਹੋ ਗਿਆ?
ਇੱਥੇ ਆਪਾਂ ਨੂੰ ਤਕਰੀਬਨ ਵੀਰ ਜੀ ਦੋ ਸਾਲ ਹੋ ਚੱਲੇ ਜੀ। ਹਾਂਜੀ, ਤੇ ਬਹੁਤ ਵਧੀਆ ਰਿਸਪੌਂਸ ਹੈ ਇੱਥੇ ਆਪਣੇ ਸਾਰੇ ਲੋਕਲ ਦੇ ਵੀਰ ਭਰਾ ਨੇ।
ਮਤਲਬ ਇਕੱਲੇ ਕਰਦੇ ਜਾਂ ਮਤਲਬ ਹੋਰ ਫੈਮਿਲੀ ਵਿੱਚ?
ਨਹੀਂ, ਆਪਣੀ ਅਹ, ਨਾਲ ਵਾਈਫ ਹੁੰਦੀ ਹੈ ਮੇਰੇ।
ਹਾਂਜੀ।
ਹਾਂਜੀ, ਉਹ ਵੀ ਆ ਜਾਂਦੇ ਜੇ ਥੋੜਾ ਚਿਰ ਬਾਅਦ ਸ਼ਾਮ ਨੂੰ।
ਨਹੀਂ, ਪਹਿਲਾਂ ਉੱਥੋਂ ਸਿੱਖਿਆ ਕਿ ਜਾਂ ਮਤਲਬ ਉਹ ਮੈਰਿਜ ਤੋਂ ਬਾਅਦ ਇੱਥੇ ਮਤਲਬ ਕਿੱਥੇ ਕਰੇ?
ਨਹੀਂ ਨਹੀਂ, ਉਹਨਾਂ ਨੂੰ ਇਦਾਂ ਨਾਲ ਥੋੜੀ ਹੈਲਪ ਕਰਾਉਂਦੇ ਰਹੇ, ਨਾਲ ਥੋੜਾ ਥੋੜਾ ਆਪ ਹੀ ਸਿੱਖ ਗਏ ਇੱਥੇ ਕਰਾਉਣ ਦੇ ਨਾਲ ਹੀ।
ਮਤਲਬ ਤੁਹਾਡੇ ਤੋਂ ਜਿਹੜੀ ਸਿੱਖੀ?
ਹਾਂਜੀ ਹਾਂਜੀ, ਉਹਨਾਂ ਮੇਰੇ ਤੋਂ ਸਿੱਖੀ।
ਕਿਹੜੀ ਕਿਹੜੀ ਜਿਹੜੀ ਜਿਹੜੀ ਤੁਸੀਂ ਬਣਾਉਂਦੇ ਹੋ?
ਆਪਣੇ ਕੋਲ ਵੀਰ ਜੀ ਬਰਗਰ ਹੁੰਦਾ ਹੈ, ਸੈਂਡਵਿਚ, ਪੀਜ਼ਾ, ਪਾਸਤਾ, ਰੈਪ ਹੁੰਦਾ ਹੈ, ਚਾਂਪ ਹੁੰਦੀ ਹੈ, ਪਨੀਰ ਟਿੱਕਾ ਹੁੰਦਾ।
ਕਿਹੜੀ ਜਿਹੜੀ ਚੀਜ਼ ਦੀ ਜ਼ਿਆਦਾ ਜਿਹੜੀ ਡਿਮਾਂਡ ਆਉਂਦੀ ਹੈ?
ਤਕਰੀਬਨ ਰੈਗੂਲਰਲੀ ਕੰਟੀਨਿਊ ਸਾਰਾ ਚੱਲ ਜਾਂਦਾ। ਵੈਸੇ ਆਪਣਾ ਬਰਗਰ ਬਹੁਤ ਚੱਲਦਾ, ਬਰਗਰ ਪੀਜ਼ਾ ਬਹੁਤ ਹੁੰਦਾ।
ਮੈਂ ਅਕਸਰ ਵੇਖਿਆ ਜਦੋਂ ਨੇਪਾਲੀ ਬਿਹਾਰੀ ਬਾਹਰੋਂ ਆ ਕੇ ਜਿੱਦਾਂ ਬਣਾਉਂਦੇ ਨੇ, ਉਹ ਅਕਸਰ ਜਿਹੜੀ ਚੀਜ਼ਾਂ ਵਿੱਚ ਸਰਟੀਫਿਕੇਟ ਯੂਜ਼ ਕਰਦੇ ਨੇ, ਅਕਸਰ ਖਾ ਕੇ ਬੱਚੇ ਜਿੱਦਾਂ ਬਿਮਾਰ ਹੋ ਜਾਂਦੇ।
ਹਾਂਜੀ।
ਉਹਨਾਂ ਜਦੋਂ ਤੁਹਾਡੇ 'ਚ ਮਤਲਬ ਕਿਵੇਂ ਮਤਲਬ ਜਨਤਾ ਤੁਹਾਡੇ ਨੂੰ ਜਾਣ ਦਿੰਦੀ ਕਿ ਜਾਂ ਫਿਰ ਉਹਨਾਂ ਨੂੰ ਜ਼ਿਆਦਾ ਦਿੰਦੀ?
ਦੇਖੋ, ਆਪਾਂ ਤੇ ਕੋਸ਼ਿਸ਼ ਇਹੀ ਕਰੀਦੀ ਹੈ ਵੀ ਥੋੜੀ ਸਫਾਈ ਰੱਖੀ ਜਾਵੇ, ਬਾਕੀ ਸਾਫ ਸੁਥਰਾ ਬਣਾਈਦਾ ਵਾ, ਤਾਂ ਹੀ ਲੋਕ ਪਸੰਦ ਕਰਦੇ।
ਅਕਸਰ ਦੇਖਿਆ ਵੀ ਜਿਹੜੇ ਨੇਪਾਲੀ ਜਾਂ ਬਿਹਾਰੀ ਆਏ ਹੁੰਦੇ, ਉਹਨਾਂ ਨਾਲ ਜਿਹੜੀ ਆ ਅ, ਆਮ ਜਿਹੜੀ ਜਨਤਾ ਦੀ ਦੌੜ ਜ਼ਿਆਦਾ ਹੁੰਦੀ ਹੈ। ਉਹਨਾਂ ਦੇ ਜਿੱਦਾਂ ਲੱਗੇ ਦੇ ਕੈਫੇ ਲੱਗੇ ਹੁੰਦੇ, ਸਟਾਫ ਲੱਗੇ ਹੁੰਦੇ ਨੇ, ਉਹਨਾਂ ਨਾਲ ਜ਼ਿਆਦਾ ਮਤਲਬ ਜਿਹੜੀ ਜੂਸ ਲਾ ਲਓ ਜਾਂ ਕੋਈ ਚੀਜ਼ ਲਾ ਲਓ, ਉਦੋਂ ਜ਼ਿਆਦਾ ਜਿਹੜੇ ਲੋਕ ਜਾਂਦੇ।
ਹਾਂਜੀ। ਹਾਂਜੀ।
ਕਿ ਕਿਵੇਂ ਮਤਲਬ ਦੇਖਦੇ ਹੋ ਕਿ ਜਿਹੜੇ ਸਾਡੇ ਪੰਜਾਬੀ ਨੇ ਜਿੱਦਾਂ ਲਾਏ ਨਾਮ ਅਕਸਰ ਹੀ ਇਦਾਂ ਮਤਲਬ ਕਰਦੇ ਸਾਫ ਕੰਮ, ਉਹਨਾਂ ਨਾਲ ਕਿਉਂ ਨਹੀਂ ਲੋਕ ਚੱਲਦੇ?
ਇੱਦਾਂ ਹੀ ਹੈ, ਵੇਖੋ ਉਹਨਾਂ ਦਾ ਆਪਣਾ ਵਾ, ਬਸ ਇਹ ਵੀ ਸਾਨੂੰ ਤੇ ਬੜਾ ਰਿਸਪੌਂਸ ਮਿਲਿਆ ਜੇ, ਐਵੇਂ ਤੁਹਾਨੂੰ ਆਖੀ, ਸਾਨੂੰ ਇੱਥੇ ਬਹੁਤ ਜ਼ਿਆਦਾ ਰਿਸਪੌਂਸ ਮਿਲਿਆ ਕਿਉਂਕਿ ਸਾਡਾ ਲੋਕਲ ਸ਼ਹਿਰ ਆ, ਸਾਨੂੰ ਇਸ ਕਰਕੇ ਬਹੁਤ ਜ਼ਿਆਦਾ ਪਿਆਰ ਮਿਲਦਾ।
ਮਤਲਬ ਜਿਹੜੀ ਹੁਣ ਮਤਲਬ ਤਕਰੀਬਨ ਜਿਹੜੀਆਂ ਅਵੇਲੇਬਲ ਕਿਹੜੀ ਕਿਹੜੀ ਤੁਹਾਡੇ ਕੋਲ ਆਪਸ਼ਨ
ਆਪਣੇ ਕੋਲ ਦੱਸਿਆ ਤੁਹਾਨੂੰ ਬਰਗਰ ਆ, ਸੈਂਡਵਿਚ ਹੈ, ਪੀਜ਼ਾ, ਪਾਸਤਾ, ਚਾਂਪ ਹੁੰਦੀ ਹੈ, ਪਨੀਰ ਟਿੱਕਾ ਹੁੰਦਾ।
ਵੀ ਆਉਂਦਾ ਪਿੱਛੇ ਤੋਂ ਇਲਾਵਾ ਜਿਹੜੀ ਹੋਰ ਵੀ ਕੋਈ ਕੰਮ ਮਤਲਬ ਪਲਾਨ ਦੇ ਵਿੱਚ ਹੈਗਾ ਵੀ ਇਸ ਤੋਂ ਵੱਧ ਜਿਹੜੀ ਚੀਜ਼ਾਂ ਬਣਾਉਣੀ?
ਹਾਂਜੀ, ਇਸ ਤੋਂ ਬਾਅਦ ਵੇਖਾਂਗੇ, ਆਪਣਾ ਛੋਟਾ ਮੋਟਾ ਥੋੜਾ ਬਹੁਤਾ ਰੈਸਟੋਰੈਂਟ ਓਪਨ ਕਰਾਂਗੇ ਜੇ ਵਾਹਿਗੁਰੂ ਨੇ ਚਾਹਿਆ ਤੇ ਫਿਰ ਉਸ ਤੋਂ ਬਾਅਦ।
ਫਿਲਹਾਲ ਇਹ ਸੈਟਅਪ ਬਾਹਰ ਹੀ ਜਾਂ ਮਤਲਬ ਬਾਹਰ?
ਹਾਂਜੀ ਹਾਂਜੀ, ਨਹੀਂ, ਫਿਲਹਾਲ ਇਦਾਂ ਹੀ ਹੈ, ਇੱਥੇ ਆਪਣਾ ਕਮੇਟੀ ਦਾ ਹੀ ਹੁੰਦਾ ਥੋੜਾ ਬਹੁਤਾ ਕਿਰਾਇਆ।
ਕਿ- ਕਿੰਨੇ ਵਜੇ ਜਿਹੜਾ ਲਾਉਂਦੇ ਤੇ ਕਿੰਨੇ ਵਜੇ ਤੱਕ ਸਾਰਾ?
ਅਸੀਂ ਦੁਪਹਿਰੇ ਵੀਰ ਜੀ ਆ ਜੀਦਾ ਜੇ ਬਾਰਾਂ ਕੁ ਵਜੇ ਨਾ, ਫਿਰ ਰਾਤ ਤਕਰੀਬਨ ਦਸ ਵੱਜ ਜਾਂਦੇ ਜੀ। ਹਾਂਜੀ ਹਾਂਜੀ, ਫਿਰ ਘਰ ਬੱਚਾ ਛੋਟਾ, ਉਹਨਾਂ ਨੂੰ ਵੀ ਜਾ ਕੇ ਵੇਖਣਾ ਪੈਂਦਾ।
ਹੁਣ ਇਹ ਵੇਖਿਆ ਨਾ ਵੀ ਡਾਕਟਰਾਂ ਨੂੰ ਬ- ਬੱਚਿਆਂ ਨੂੰ ਜਿਹੜੀਆਂ ਪਿੱਛੇ ਮਤਲਬ ਚੀਜ਼ਾਂ ਜਾਂ ਹੋਰ ਚੀਜ਼ਾਂ ਉਹਨਾਂ ਨੂੰ ਮਤਲਬ ਮੱਦੇਨਜ਼ਰ ਰੱਖ ਕੇ ਤਿਆਰ ਕੀਤੀ ਜਾਂਦੀ ਨੇ।
ਹਾਂਜੀ, ਵੇਖੋ, ਬਾਕੀ ਜ਼ਿਆਦਾਤਰ ਜਿੱਦਾਂ ਮੋਮੋਸ ਵਗੈਰਾ ਹੁੰਦੇ ਆ, ਉਹ ਆਪਾਂ ਨਹੀਂ ਬਣਾਉਂਦੇ। ਮੋਮੋਸ ਹੋ ਗਏ, ਨਿਊਡਲ ਹੋ ਗਏ, ਉਹ ਥੋੜੇ ਲੋਕ ਘੱਟ, ਤੁਹਾਨੂੰ ਪਤਾ ਜਾਗਰੂਕ ਹੋ ਗਏ ਨੇ ਹੁਣ ਉਸ ਉਸ ਚੀਜ਼ ਬਾਰੇ। ਆਪਾਂ ਘੱਟ ਹੀ, ਆਪਾਂ ਇੱਥੇ ਸਾਫ ਸੁਥਰਾ ਆਪਣਾ ਬਰਗਰ ਵੀ ਆਪਣਾ ਕੋਈ ਲੋਕਲ ਕੁਆਲਿਟੀ ਦਾ ਨਹੀਂ, ਬੋਨ ਦਾ ਸਾਰਾ ਆਪਣਾ ਜਿੰਨਾ ਵੀ ਹੁੰਦਾ, ਸੈਂਡਵਿਚ ਬੋਨ ਦਾ, ਬਰਾਊਨ ਬ੍ਰੈਡ ਵਰਤੀ ਦੀ ਆ। ਇਸ ਕਰਕੇ ਲੋਕ ਵੀ ਪਸੰਦ ਕਰਦੇ ਆ ਸਾਫ ਸੁਥਰਾ ਖਾਣਾ।
ਸਾਰਾ ਫਿਰ ਜਿਹੜਾ ਇਹ ਮਟੀਰੀਅਲ ਜਿਹੜਾ ਮਤਲਬ ਘਿਓ ਵਗੈਰਾ ਜਾਂ ਤੇਲ ਵਗੈਰਾ ਸਾਰਾ ਮਤਲਬ ਯੂਜ਼ ਜਿਹੜਾ ਕਰਦੇ, ਸਾਰਾ ਚੰਗੀ ਕੁਆਲਿਟੀ ਦਾ ਕਰਦੇ ਨੇ?
ਬਿਲਕੁਲ ਬਿਲਕੁਲ, ਸਾਰਾ ਚੰਗੀ ਕੁਆਲਿਟੀ ਦਾ, ਕੋਈ ਲੋਕਲ ਚੀਜ਼ ਆਪਣੀ ਵੀ ਸੌਸਿਸ ਸਾਰੀ ਆਪਣੀ ਪਈ ਆ, ਤੁਸੀਂ ਪਕਾ ਸਕਦੇ ਹੋ। ਸਾਰੀ ਵੀਬਾ ਦੀ ਯੂਜ਼ ਕਰੀਦੀ ਆ, ਕੋਈ ਲੋਕਲ ਯੂਜ਼ ਨਹੀਂ ਕਰਦੀ।
ਫਿਰ ਇਹਦੇ ਵਿੱਚ ਸਾਰਾ ਮਤਲਬ ਰੈਡੀਮੇਡ ਪਰਚੇਜ਼ ਕਰਦੇ ਕਿ ਜਾਂ ਕੋਈ ਆਪਣੀ ਖੁਦ ਦੀ ਚੀਜ਼ ਜਿਹੜੀ ਵਿੱਚ ਤਿਆਰ ਕਰਦੇ?
ਨਹੀਂ, ਆਪਣੀ ਕੋਲੋਂ ਟਿੱਕੀ ਆਪਾਂ ਖੁਦ ਹੀ ਤਿਆਰ ਕਰੀਦੀ ਆ, ਬਾਕੀ ਸਾਰਾ ਰੈਡੀਮੇਡ ਹੀ ਹੁੰਦਾ ਵਾ, ਜਿੱਦਾਂ ਸੌਸਿਸ ਵਗੈਰਾ ਹੁੰਦੀ ਹੈ, ਬਾਕੀ ਉਹ ਬਰਗਰ ਵਗੈਰਾ ਉਹ ਤੇ ਚਲੋ ਇਦਾਂ ਹੀ ਹੁੰਦਾ ਬੋਨ ਦਾ।
ਇਹ ਸਾਰੀ ਜਾਣਕਾਰੀ ਜਿਹੜੀ ਫਿਰ ਰੈਸਟੋਰੈਂਟ ਤੋਂ ਕੀਤੀ ਜਾਂ ਹੁਣ ਇੱਥੇ ਆ ਕੇ ਕੁਝ ਆਪਣੇ ਕੋਲੋਂ ਵੀ ਜਿਹੜਾ ਮਤਲਬ ਅ- ਅੱਗੇ ਤੋਂ ਜਿਹੜੀ ਕੀਤੀ ਤਿਆਰ ਚੀਜ਼?
ਤਾਂ ਨਹੀਂ, ਕੁਛ ਆਪਣੇ ਕੋਲੋਂ ਹੀ। ਪਹਿਲਾਂ ਆਪਾਂ ਮਤਲਬ ਜਿਵੇਂ ਟਿੱਕੀ ਹੋਈ ਥੋੜੀ ਰੈਡੀਮੇਡ ਯੂਜ਼ ਕਰੀਦੀ, ਹੁਣ ਥੋੜੀ ਆਪਾਂ ਆਪਣੀ ਵਧੀਆ ਤਰੀਕੇ ਨਾਲ ਘਰ ਘਰ ਦੀ ਆਪਾਂ ਕਰੀਦੀ, ਕਿਉਂਕਿ ਰੈਸਟੋਰੈਂਟ ਜਿਹੜੀ ਫਰੋਜ਼ਨ ਹੁੰਦੀ ਆ, ਉਹ ਲੋਕ ਨਹੀਂ ਪਸੰਦ ਕਰਦੇ। ਲੋਕ ਕਹਿੰਦੇ ਆ ਵੀ ਪਤਾ ਨਹੀਂ ਕਦੋਂ ਦੀ ਬਣੀ ਆ, ਇਸ ਕਰਕੇ ਆਪਾਂ ਖੁਦ।
ਜਿਹੜਾ ਪੀਜ਼ਾ ਜਾਂ ਹੋਰ ਜਿਹੜੀ ਚੀਜ਼ ਹੈ ਇਹਦੇ ਵਿੱਚ ਤੁਸੀਂ ਮਸ਼ੀਨ ਦੇ ਵਿੱਚ ਰੱਖਣੀ, ਕਿੰਨੇ ਚਿਰ ਤੇ ਮਤਲਬ ਟਾਈਮ ਦੇ ਵਿੱਚ ਜਿਹੜੀ ਸਾਰੀ ਰੈਡੀ ਹੁੰਦੀ ਹੈ?
ਵੇਖੋ, ਪੀਜ਼ਾ ਜਿਵੇਂ ਤਿੰਨ ਮਿੰਟ 'ਚ ਤਕਰੀਬਨ ਰੈਡੀ ਹੋ ਜਾਂਦਾ ਵਾ, ਬਾਕੀ ਬਰਗਰ ਆ ਉਹਨੂੰ ਵੀ ਇੱਕ ਮਿੰਟ ਲੱਗਦਾ, ਰੈਪ ਆ ਉਹਨੂੰ ਦੋ ਮਿੰਟ ਲੱਗਦੇ ਆ। ਹਾਂਜੀ।
ਮਤਲਬ ਇਹ ਸਾਰੀਆਂ ਮਤਲਬ ਇਹਦੇ ਵਿੱਚ ਮਸ਼ੀਨ 'ਚ ਹੁੰਦੀਆਂ ਕਿ ਜਾਂ ਵਿਦਆਊਟ ਵੀ ਚੀਜ਼ਾਂ ਜਿਹੜੀਆਂ ਤਿਆਰ ਹੁੰਦੀਆਂ?
ਹਾਂਜੀ ਹਾਂਜੀ, ਨਹੀਂ ਨਹੀਂ, ਮਸ਼ੀਨ 'ਚ ਆ। ਕੋਈ ਬਰਗਰ ਆਪਾਂ ਆਇਲੀ ਫ੍ਰੀ ਬਰਗਰ ਆ, ਓਵਨ 'ਚ ਬਣਦਾ, ਕੋਈ ਫਰਾਈ ਨਹੀਂ ਕਰਨਾ, ਸਿਰਫ ਟਿੱਕੀ ਫਰਾਈ ਹੋਣੀ ਆ। ਰੈਪ ਵੀ ਇਹ 'ਚ ਬਣਨਾ, ਸੈਂਡਵਿਚ ਵਿੱਚ, ਪੀਜ਼ਾ ਵੀ ਇਹ 'ਚ।
ਕੀ ਜਿਹੜੀ ਇਹਨਾਂ ਦੀ ਕੋਸਟ ਫਿਰ ਜਿਹੜੀ ਰੱਖੀ ਹੋਈ ਹੈ?
ਕੋਸਟ ਬੜੀ ਜੈਨੂਅਨ ਜੀ, ਜਿਵੇਂ ਬੋਨ ਦਾ ਹੈਗਾ ਬਰਗਰ ਆਪਾਂ ਚਾਲੀ ਕੁ ਰੁਪਏ ਤੋਂ ਸਟਾਰਟ ਹੋ ਜਾਂਦਾ ਵਾ, ਅੱਸੀ ਕੁ ਰੁਪਏ ਤੱਕ ਆ। ਆ ਜਿਹੜੀ ਆ ਰੈਪ, ਤੁਸੀਂ ਕਿਸੇ ਵੀ ਰੈਸਟੋਰੈਂਟ ਚੱਲ ਜਾਓਗੇ ਹੰਡਰਡ ਪਲੱਸ ਸਟਾਰਟ ਹੁੰਦਾ, ਆਪਾਂ ਇੱਥੋਂ ਸੱਠ ਰੁਪਏ ਦਾ ਰੱਖਿਆ ਵਾ। ਪੀਜ਼ਾ ਆਪਣੇ ਕੋਲ ਅੱਸੀ ਅੱਸੀ ਤੋਂ ਸਟਾਰਟ ਹੋ ਜਾਂਦਾ, ਡਬਲ ਟੋਪਿੰਗ ਵਾਲਾ।
ਮਤਲਬ ਜਿਹੜੀ ਮੈਨੂੰ ਲੱਗ ਰਿਹਾ ਕਿ ਲੋਕਲ ਲੋਕ ਨੇ ਜਿੱਦਾਂ ਆਉਂਦੇ ਨੇ, ਇਹ ਕਿਹੜੇ ਮਤਲਬ ਰੋਡ ਦੇ ਉੱਤੇ ਜਿਹੜਾ ਤੁਸੀਂ ਮਤਲਬ ਇਹ ਸੈਟਅਪ ਸਾਰਾ ਲਗਾਇਆ ਹੈ?
ਇਹ ਆਪਣਾ ਜੀ ਬਟਾਲਾ ਰੋਡ ਤੇ ਆਪੋਜ਼ਿਟ ਹੈ ਪੰਜਾਬ ਨੈਸ਼ਨਲ ਬੈਂਕ।
ਮਤਲਬ ਕੇਲ ਵੇਖਿਆ ਵੀ ਨੌਜਵਾਨ ਜਿਹੜੇ ਨੇ ਮਤਲਬ ਕਿ ਜ਼ਮੀਨਾਂ ਵੇਚ ਦਿੰਦੇ ਜਾਂ ਹੋਰ ਕਰਕੇ ਮਤਲਬ ਕਰਕੇ ਮਤਲਬ ਮਾਪਿਆਂ ਨੂੰ ਇਹ ਉਤਸ਼ਾਹ ਕਰਕੇ ਇੱਕ ਬਾਹਰ ਨੂੰ ਜਿਹੜੀ ਨੌਜਵਾਨ ਕੂਚ ਕਰਦਾ, ਕੀ ਲੱਗਦਾ ਮੈਂ ਤੁਸੀਂ ਵੀ ਇੱਕ ਨੌਜਵਾਨ ਜੋ ਕਿਵੇਂ ਦੇਖਦੇ?
ਦੇਖੋ, ਅਸੀਂ ਵੀ ਪਹਿਲਾਂ ਬਾਹਰੋਂ ਹੋ ਕੇ ਆਏ ਆ, ਮੈਂ ਵੀ ਪਹਿਲਾਂ ਮਸਕਟ ਗਿਆ ਸੀ। ਅਸੀਂ ਵੀ ਬਾਹਰ ਦਾ ਸਵਾਦ ਵੇਖ ਲਿਆ ਵਾ, ਇੱਥੇ ਆਪਣਾ ਕੰਮ ਕਰੋ। ਅਸੀਂ ਤੇ ਇਹੋ ਮੈਸੇਜ ਦੇਵਾਂਗੇ ਵੀ ਇੱਥੇ ਕੰਮ ਕਰੋ, ਇੱਥੇ ਸਭ ਕੁਝ ਹੈ। ਜਿਹਨੇ ਕਰਨਾ ਉਹਨੇ ਇੱਥੇ ਕਰ ਲੈਣਾ, ਜਿਹਨੇ ਨਹੀਂ ਕਰਨਾ ਉਹਨੇ ਬਾਹਰ ਵੀ ਨਹੀਂ ਕਰਨਾ।
ਮਤਲਬ ਜਿਹੜਾ ਮੋਟੀਵੇਸ਼ਨ ਜੇ ਹੈਗਾ ਨੌਜਵਾਨਾਂ ਨੂੰ ਵੀ ਜਿਹੜਾ ਮਤਲਬ ਇੱਥੇ ਮਤਲਬ ਸੈਟਅਪ ਲਾ ਕੇ ਚੰਗਾ ਪਰ ਜਿਹੜੀ ਇਨਕਮ ਇੱਥੇ ਕਰ ਸਕਦਾ।
ਹਾਂ ਹਾਂ, ਬਸ ਮਿਹਨਤ ਕਰੋ, ਮਿਹਨਤ ਕਰੋ, ਹਾਰਡ ਵਰਕ ਕਰੋ, ਬਾਕੀ ਕਾਮਯਾਬੀ ਤੁਹਾਡੇ ਮਗਰ ਮਗਰ ਆਪੇ ਆ ਜੀ।
ਇਹ ਕਿੱਥੇ ਜਿਹੜਾ ਸੈਟਅਪ ਜਿਹੜਾ ਸਾਰਾ ਲੱਗਾ ਵਾ, ਕਿਹੜੇ ਰੋਡ ਤੇ ਤੇ ਕੀ ਮਾਰਕੀਟ ਕਿਹੜੀ ਪੈਂਦੀ?
ਇਹ ਆਪਣਾ ਜੀ ਪੁਰਾਣਾ ਬੱਸ ਸਟੈਂਡ ਜੀ, ਇੱਥੇ ਆ ਬਟਾਲਾ ਰੋਡ ਆ।